ਪਹਿਲਾਂ ਤਾਂ ਇਹ ਦੱਸੋ ਬਾਪੂ ਜੀ, ਬੱਸ ਚਲਾਉਂਦੇ ਸੀਗੇ, ਟਰੈਕਟਰ ਚਲਾਉਂਦੇ ਸੀਗੇ, ਹੁਣ ਕੀ ਲੋੜ ਪੈ ਗਈ ਇੱਕ ਰੋਡ ਦੇ ਕਿਨਾਰੇ ਤੁਸੀਂ food ਸਟਾਲ ਚਲਾ ਰਹੇ ਹੋ?
ਵਧੀਆ ਕੰਮ ਤਾਂ ਕਰਨਾ ਚਾਹੀਦਾ ਹੈ ਬੰਦੇ ਨੂੰ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ 62 ਸਾਲ ਹੈ।
ਬੱਸ ਚਲਾਉਂਦੇ ਰਹੇ ਹੋ, ਬੱਸ ਨਾਲੋਂ ਇਹਦਾ ਐਕਸਪੀਰੀਅੰਸ ਜ਼ਿਆਦਾ ਵਧੀਆ ਰਿਹਾ ਕਿ ਬੱਸ ਤੋਂ ਟਰੈਕਟਰ ਦਾ ਜ਼ਿਆਦਾ ਵਧੀਆ ਰਿਹਾ ਹੈ?
ਨਹੀਂ, ਆਹ ਵਧੀਆ ਕੰਮ ਹੈ। ਬੱਸ ਤੇ ਤਾਂ ਬੱਸ ਉਹ ਫਿਰ ਉਮਰ ਦੇ ਲਿਹਾਜ਼ ਨਾਲ ਬੱਸ ਚਲਾਉਂਦੇ ਰਹੇ, ਹੁਣ ਹਟ ਗਏ, ਫਿਰ ਛੱਡਤਾ ਕੰਮ।
ਉਹ ਕਿਉਂ ਨਹੀਂ ਵਧੀਆ ਲੱਗਦਾ? ਕਦੇ ਸੋਚਿਆ ਸੀ ਇਸ ਤਰੀਕੇ ਨਾਲ food ਦਾ ਸਟਾਲ ਲਾਓਗੇ?
ਨਹੀਂ, ਸੋਚਿਆ ਨਹੀਂ, ਇਹ ਤਾਂ ਪਰਮਾਤਮਾ ਨੇ ਹੁਣ ਜਿਹੜਾ ਲਿਖਿਆ ਕੰਮ ਕਰਨਾ ਹੀ ਪੈਣਾ। ਤੇ ਆਪਾਂ ਇਹ
ਤੇ ਕਿੰਨਾ ਟਾਈਮ ਲੱਗਦਾ ਇਹ ਚੀਜ਼ਾਂ ਤਿਆਰ ਕਰਨ ਨੂੰ?
ਸਵੇਰ ਉੱਠਦੇ ਅਸੀਂ 5 ਕੁ ਵਜੇ ਸਟਾਰਟ ਕਰ ਦਿੰਦੇ ਕੰਮ। ਕੜੀ ਚਾਵਲ, ਰਾਜਮਾ ਚਾਵਲ ਤੇ ਚਾਟੀ ਦੀ ਲੱਸੀ।
ਚਾਟੇ ਦੀ ਲੱਸੀ।
ਹਾਂਜੀ ਹਾਂਜੀ
ਤੇ ਇਹ ਵੀ ਮਤਲਬ ਸਪੈਸ਼ਲੀ ਤਿਆਰ ਘਰੋਂ ਹੀ ਕਰਕੇ ਲੈ ਕੇ ਆਏ?
ਹਾਂਜੀ ਹਾਂਜੀ। ਮੈਂ ਇਸ ਲਾਈਨ 'ਚ ਇਕੱਲਾ ਹੁੰਦਾ ਸੀਗਾ ਪਹਿਲਾਂ, ਅੱਜ ਵੇਖੋ ਮੈਨੂੰ ਦੇਖ ਦੇਖ ਕੇ ਕਿੰਨੀਆਂ ਆਪਣਾ ਸਟਾਲਾਂ ਲੱਗ ਗਈਆਂ।
ਹੂੰ। ਹਾਂ। ਹੂੰ।
ਕਈ ਕੰਮ ਹੈਗੇ ਆ, ਫਰੂਟ ਲਾ ਲੈਣਾ, ਹੋਰ ਸਟਾਲ ਲਾ ਲੈਣ, ਬਹੁਤ ਕੰਮ ਕਰਨ ਨੂੰ ਆ।
ਹੂੰ।
ਜਿਵੇਂ ਯੂਪੀ ਬਿਹਾਰ ਵਾਲੇ ਵੀ ਤਾਂ ਬਹੁਤ ਕੰਮ ਕਰ ਰਹੇ ਨਾ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਲੋਧੀ ਕਲੱਬ ਰੋਡ ਉੱਤੇ ਮੌਜੂਦ ਆ, ਜਿੱਥੇ ਕਿ ਸਾਡੇ ਨਾਲ ਇੱਕ ਬਾਪੂ ਜੀ ਮੌਜੂਦ ਨੇ ਜਿਨ੍ਹਾਂ ਦਾ ਨਾਮ ਸੁਖਚੈਨ ਸਿੰਘ ਹੈ ਤੇ ਇਹ canada ਦੇ ਵਿੱਚ ਵੀ ਰਹਿ ਕੇ ਆਏ ਹੋਏ ਨੇ। ਪਹਿਲਾਂ ਜਿਹੜੇ ਬੱਸ ਤੇ ਟਰੈਕਟਰ ਦਾ ਜਿਹੜਾ ਹੈ ਚਲਾਉਂਦੇ ਸੀਗੇ ਤੇ ਆਪਾਂ ਸਾਰੀ ਗੱਲ ਕਰਦੇ ਹਾਂ ਕਿਸ ਤਰੀਕੇ ਨਾਲ food ਦਾ ਸਟਾਲ ਜਿਹੜੇ ਲੈ ਕੇ ਬੈਠੇ ਆ, ਕੀ ਕਾਰਨ ਬਣਿਆ ਤੇ ਇਸ ਉਮਰ ਦੇ ਵਿੱਚ ਇੰਨੇ ਕੰਮ ਕਰਨ ਦੀ ਕੀ ਲੋੜ ਪਈ ਹੈ, ਸਾਰੀ ਗੱਲ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ ਬਹੁਤ
ਪਹਿਲਾਂ ਤਾਂ ਇਹ ਦੱਸੋ ਬਾਪੂ ਜੀ, ਬੱਸ ਚਲਾਉਂਦੇ ਸੀਗੇ, ਟਰੈਕਟਰ ਚਲਾਉਂਦੇ ਸੀਗੇ, ਹੁਣ ਕੀ ਲੋੜ ਪੈ ਗਈ ਇੱਕ ਰੋਡ ਦੇ ਕਿਨਾਰੇ ਤੁਸੀਂ food ਸਟਾਲ ਚਲਾ ਰਹੇ ਹੋ?
ਵਧੀਆ ਕੰਮ ਤਾਂ ਕਰਨਾ ਚਾਹੀਦਾ ਹੈ ਬੰਦੇ ਨੂੰ।
ਹਾਂ, ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ 62 ਸਾਲ ਹੈ।
62 ਸਾਲ। ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਬੇਟਾ ਹੈ, ਦੋ ਪੋਤੇ ਆ, ਨੂੰਹ ਹੈ।
ਅੱਛਾ, ਮੈਡਮ ਹੈ।
ਹਾਂ, ਮੈਡਮ ਹੈ। ਹਾਂ,
ਤੇ ਰੋਕਦੇ ਨਹੀਂ ਬੇਟੇ ਕਿ ਕਹਿੰਦੇ ਨਹੀਂ ਕਿ ਨਹੀਂ ਕਰਨਾ ਕੰਮ, ਹੁਣ ਰਹਿਣ ਦੋ, ਉਮਰ ਹੋ ਗਈ ਹੈ?
ਕੜੀ ਹੈ। ਨਹੀਂ ਨਹੀਂ, ਕੰਮ ਤੋਂ ਕਿਉਂ ਰੁਕਣਾ? ਕੰਮ ਤਾਂ ਕਰਨਾ ਚਾਹੀਦਾ ਬੰਦੇ ਨੂੰ, ਤੰਦਰੁਸਤ ਰਹਿੰਦਾ ਬੰਦਾ।
ਅੱਛਾ ਅੱਛਾ। ਤੇ ਅੱਛਾ, ਬੱਸ ਚਲਾਉਂਦੇ ਰਹੇ ਹੋ, ਬੱਸ ਨਾਲੋਂ ਇਹਦਾ ਐਕਸਪੀਰੀਅੰਸ ਜ਼ਿਆਦਾ ਵਧੀਆ ਰਿਹਾ ਕਿ ਬੱਸ ਤੋਂ ਟਰੈਕਟਰ ਦਾ ਜ਼ਿਆਦਾ ਵਧੀਆ ਰਿਹਾ ਹੈ?
ਨਹੀਂ, ਆਹ ਵਧੀਆ ਕੰਮ ਹੈ, ਵਧੀਆ ਵਧੀਆ।
ਇਹ ਵਧੀਆ ਹੈ।
ਬੱਸ ਤੇ ਤਾਂ ਬੱਸ ਉਹ ਫਿਰ ਉਮਰ ਦੇ ਲਿਹਾਜ਼ ਨਾਲ ਬੱਸ ਚਲਾਉਂਦੇ ਰਹੇ, ਹੁਣ ਹਟ ਗਏ, ਫਿਰ ਛੱਡਤਾ ਕੰਮ।
ਉਹ ਕਿਉਂ ਨਹੀਂ ਵਧੀਆ ਲੱਗਦਾ? ਅੱਛਾ ਬਾਪੂ ਜੀ, ਕਿੰਨੇ ਸਾਲਾਂ ਤੱਕ ਤੁਸੀਂ ਮਤਲਬ ਕਿ ਬੱਸ ਤੇ ਟਰੈਕਟਰ ਜਿਹੜੇ ਚਲਾਏ?
ਨਹੀਂ, ਮੈਂ ਪਹਿਲਾਂ ਟਰੱਕ ਚਲਾਇਆ ਕਾਫੀ ਦੇਰ, 90 ਤੋਂ ਆਪਣਾ 90 ਤੱਕ।
ਅੱਛਾ, ਹਾਂਜੀ,
ਫਿਰ ਬੱਸ ਚਲਾਈ ਆ 2000 ਸਨ ਤੋਂ, 5-6 ਸਾਲ ਬੱਸ ਚਲਾਈ ਹੈ।
ਹਾਂ, ਹੂੰ।
ਹਾਂਜੀ ਹਾਂਜੀ।
ਅੱਛਾ ਅੱਛਾ, ਕਈ ਵਾਰੀ ਹੁੰਦਾ ਆ ਕਿ ਕਦੇ ਸੋਚਿਆ ਸੀ ਇਸ ਤਰੀਕੇ ਨਾਲ food ਦਾ ਸਟਾਲ ਲਾਓਗੇ?
ਨਹੀਂ, ਸੋਚਿਆ ਨਹੀਂ, ਇਹ ਤਾਂ ਪਰਮਾਤਮਾ ਨੇ ਹੁਣ ਜਿਹੜਾ ਲਿਖਿਆ ਕੰਮ ਕਰਨਾ ਹੀ ਪੈਣਾ।
ਅੱਛਾ, ਤੇ ਹੋਰ ਕਿਹੜੀ ਕਿਹੜੀ ਥਾਂ ਨੇ ਜਿੱਥੇ ਕਿ ਤੁਸੀਂ ਜਾ ਕੇ ਆਏ ਹੋਏ ਹੋ?
ਪਹਿਲਾਂ ਘੁੰਮਣ ਗਏ ਸੀਗੇ ਅਸੀਂ 17 ਦੇ ਵਿੱਚ canada ਘੁੰਮ ਕੇ ਆਏ ਸੀ, ਅਮਰੀਕਾ ਵੀ ਘੁੰਮ ਕੇ ਆਏ ਸੀਗੇ।
ਅੱਛਾ, ਅਮਰੀਕਾ ਤੇ canada.
ਹਾਂਜੀ ਹਾਂਜੀ, ਘੁੰਮ ਆਏ ਸੀ, ਦੋ ਵਾਰੀ ਜਾਏ ਸੀਗੇ ਤੇ 5-5 ਮਹੀਨੇ ਲਾ ਕੇ ਆ ਗਏ ਸੀ।
ਹਾਂ। ਅੱਛਾ, ਇੱਦਾਂ ਦੀ ਕਿਹੜੀ ਚੀਜ਼ ਹੈ ਜੋ ਕਿ ਅਮਰੀਕਾ ਤੇ canada ਦੀ ਜਿਹੜੀਆਂ ਸੜਕਾਂ ਤੇ ਨਹੀਂ ਦੇਖਣ ਨੂੰ ਮਿਲਦੀ, ਆਪਣੇ punjab ਦੀਆਂ ਹੀ ਸੜਕਾਂ ਤੇ ਦੇਖਣ ਨੂੰ ਮਿਲਦੀਆਂ ਨੇ?
ਵਧੀਆ ਹੀ ਆ ਆਪਣਾ ਮੁਲਕ, ਬਹੁਤ ਵਧੀਆ, ਸਾਰੇ ਮੁਲਕਾਂ ਨਾਲੋਂ ਵਧੀਆ।
ਹੂੰ।
ਆਜ਼ਾਦ ਮੁਲਕ ਆ ਵਧੀਆ ਆਪਣਾ।
ਹਾਂ।
ਤੇ ਆਪਾਂ ਤਾਂ ਕਹਿੰਦੇ ਹਾਂ ਸਾਰੇ ਮੁਲਕਾਂ ਨਾਲੋਂ ਭਾਰਤ ਮੁਲਕ ਬਹੁਤ ਵਧੀਆ ਹੈ।
ਬਿਲਕੁਲ।
ਹਾਂਜੀ ਹਾਂਜੀ।
ਤੇ ਕਿਸ ਤਰੀਕੇ ਨਾਲ ਮਤਲਬ ਦਿਮਾਗ ਦੇ ਵਿੱਚ ਆਇਆ ਕਿ food ਦਾ ਸਟੋਲ ਲਾਣਾ ਹੈ, ਉਹ ਵੀ ਇੱਕ ਰੋਡ ਦੇ ਕਿਨਾਰੇ? ਕਿਸ ਤਰੀਕੇ ਨਾਲ ਆ ਤੁਸੀਂ ਗੱਡੀ ਤੋਂ ਆਉਂਦੇ ਹੋ, ਕਿਸ ਤਰੀਕੇ ਨਾਲ ਮਤਲਬ ਮਾਈਂਡ ਦੇ ਵਿੱਚ ਆਇਆ?
ਇਹ ਤਾਂ ਜੀ ਪਰਮਾਤਮਾ ਹੀ ਕਰਾਉਂਦਾ ਸਾਰੇ ਕੰਮ, ਬੰਦਾ ਕੁਛ ਨਹੀਂ ਕਰ ਸਕਦਾ ਗਾ।
ਜੀ।
ਮਹਾਰਾਜ ਨੇ ਆਪ ਹੀ ਲਾ ਦਿੰਦਾ ਬੰਦੇ ਨੂੰ, ਉਸ ਲਾਈਨ 'ਤੇ ਲਾ ਦਿੰਦਾ, ਬੰਦਾ ਨਹੀਂ ਕੁਛ ਕਰ ਸਕਦਾ, ਬਸ ਸੋਝੀ ਪਰਮਾਤਮਾ ਹੀ ਦਿੰਦਾ।
ਹੂੰ। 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 ਤੇ ਕਿੰਨਾ ਟਾਈਮ ਲੱਗਦਾ ਇਹ ਚੀਜ਼ਾਂ ਤਿਆਰ ਕਰਨ ਨੂੰ?
ਅਤੇ ਆਪਾਂ ਇਹ ਸ਼ੁਰੂ ਕਰ ਇਹ ਸੁਬਾਹ ਉੱਠਦੇ ਅਸੀਂ 5 ਕੁ ਵਜੇ ਸਟਾਰਟ ਕਰ ਦਿੰਦੇ ਕੰਮ।
ਅੱਛਾ, ਆਪ ਬਣਾਉਂਦੇ ਹੋ?
ਅਤੇ ਹਾਂਜੀ, ਅਸੀਂ ਦੋਨੇ ਬਣਾਉਂਦੇ ਹਾਂ, ਮੀਆਂ ਬੀਬੀ।
ਅੱਛਾ, ਮੀਆਂ ਬੀਬੀ ਬਣਾਉਂਦੇ ਹੋ।
ਅਤੇ 11, 11:30 ਵਜੇ ਤੱਕ ਤਿਆਰ ਹੋ ਜਾਂਦਾ।
11:30।
ਹਾਂ, 12:30 ਆਉਣਾ ਮੈਂ ਇੱਥੇ।
12:30 ਇੱਥੇ ਆ ਜਾਂਦੇ ਹੋ।
ਹਾਂਜੀ ਹਾਂਜੀ।
ਕਿਸ ਤਰੀਕੇ ਦਾ ਰਿਸਪੌਂਸ ਦੇਖਣ ਨੂੰ ਮਿਲਦਾ, ਲੋਕੀ ਆਂਦੇ, ਕਿੰਨਾ ਕੁ ਜ਼ਿਆਦਾ ਪਿਆਰ ਜਿਹੜਾ ਦਿਖਾ ਕੇ ਜਾਂਦੇ ਨੇ?
ਬਹੁਤ ਜ਼ਿਆਦਾ ਪਿਆਰ ਆ ਜੀ, 2-2.5 ਘੰਟੇ ਲੱਗਦੇ ਆ, ਮਨ ਹੀ ਬਹੁਤ ਲੱਗਦਾ ਇੱਥੇ।
ਮਨ ਬਹੁਤ ਲੱਗਦਾ ਹੈ।
ਹਾਂਜੀ, ਬਹੁਤ ਦੁਨੀਆ ਆਉਂਦੀ ਹੈ, ਬੜਾ ਪਿਆਰ ਦਿੰਦੇ ਲੋਕ, ਬੜੇ ਖੁਸ਼ ਹੁੰਦੇ ਖਾ ਕੇ ਜਾਂਦੇ।
ਹਾਂ। ਹਾਂ। ਹਾਂ।
ਕੜੀ ਚਾਵਲ, ਰਾਜਮਾਂਹ ਚਾਵਲ ਅਤੇ ਚਾਟੀ ਦੀ ਲੱਸੀ।
ਚਾਟੇ ਦੀ ਲੱਸੀ।
ਹਾਂਜੀ ਹਾਂਜੀ।
ਤੇ ਇਹ ਵੀ ਮਤਲਬ ਸਪੈਸ਼ਲੀ ਤਿਆਰ ਘਰੋਂ ਹੀ ਕਰਕੇ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ, ਚੁੱਲ੍ਹਿਆਂ 'ਤੇ ਬਣਾਉਂਦੇ ਆਪਾਂ ਸਾਰਾ ਕੁਛ।
ਚੁੱਲ੍ਹੇ ਤੇ ਬਣਾਉਂਦੇ ਹੋ?
ਹਾਂਜੀ ਹਾਂਜੀ, ਚੁੱਲ੍ਹਿਆਂ ਦਾ ਮਾਲ, ਚੁੱਲ੍ਹਿਆਂ ਦਾ ਮਾਲ ਸਾਰਾ।
ਕਿਆ ਬਾਤ ਹੈ। ਹੁਣ ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਵੀ ਮਤਲਬ ਚੁੱਲ੍ਹੇ ਤੇ ਬਣਾਉਂਦੇ ਹੋ?
ਹਾਂਜੀ, ਚੁੱਲ੍ਹਿਆਂ 'ਤੇ, ਚੁੱਲ੍ਹਿਆਂ 'ਤੇ।
ਤੇ ਇੱਕ ਪਲੇਟ ਦੀ ਜੇ ਮੈਂ ਗੱਲ ਕਰਾਂ, ਇੱਕ ਪਲੇਟ ਕਿੰਨੀ ਦੀ ਹੁੰਦੀ ਹੈ?
ਇਹ 70 ਰੁਪਈਏ ਦੀ ਫੁੱਲ, ਹਾਫ ਹੈ 50 ਦੀ, ਲੱਸੀ ਦਾ ਗਲਾਸ 20 ਦਾ।
ਜੀ। ਅੱਛਾ।
ਕਾਕੇ ਕੀ ਲੈਣਾ?
ਹਾਂਜੀ।
ਹਾਂਜੀ ਹਾਂਜੀ।
ਤੇ ਇਸ ਤਰੀਕੇ ਨਾਲ ਲੋਕਾਂ ਦਾ ਪਿਆਰ ਮਿਲ ਰਿਹਾ। ਪਹਿਲਾਂ ਉਮੀਦ ਸੀਗੀ ਕਿ ਇਸ ਤਰੀਕੇ ਨਾਲ ਅੱਜ ਕਦੇ ਨਾ ਕਦੇ food ਦਾ ਸਟੋਲ ਦੇ ਵਿੱਚ ਵੀ ਕੰਮ ਕਰਨਾ ਪਊਗਾ?
ਨਹੀਂ ਨਹੀਂ, ਉਮੀਦ ਤਾਂ ਕੋਈ ਨਹੀਂ ਹੁੰਦੀ ਜੀ, ਪਰਮਾਤਮਾ ਹੀ ਲਾਉਂਦਾ, ਉਮੀਦ ਕੋਈ ਨਹੀਂ ਹੁੰਦੀ ਵੀ ਕੀ ਕਰਨਾ ਆਪਾਂ।
ਅੱਛਾ, ਬੱਚੇ ਸਪੋਰਟ ਕਰਦੇ ਨੇ ਤੁਹਾਨੂੰ?
ਬਾਕੀ ਹਾਂਜੀ ਹਾਂਜੀ, ਬੱਚੇ ਤਾਂ ਕਰਦੇ ਆ ਸਪੋਰਟ।
ਘਰ ਦੇ ਸਾਰੇ ਸਪੋਰਟ ਕਰਦੇ?
ਹਾਂਜੀ, ਸਭ ਕਰਦੇ ਸਪੋਰਟ।
ਕਈ ਐ ਨਹੀਂ ਕਹਿੰਦੇ ਵੀ ਤੁਸੀਂ ਰੋਡ ਦੇ ਕਿਨਾਰੇ ਖੜੇ ਹੋ ਕੇ food ਦਾ ਸਟੋਲ ਚਲਾ ਰਹੇ ਹੋ, ਸਾਡੀ ਬੇਇੱਜ਼ਤੀ ਹੁੰਦੀ, ਕੁਛ ਏਦਾਂ ਦਾ ਨਹੀਂ ਕਹਿੰਦੇ?
ਬੇਇੱਜ਼ਤੀ ਕਾਹਦੀ, ਆਪਦੇ ਕੰਮ 'ਚ ਕੋਈ ਬੇਇੱਜ਼ਤੀ ਥੋੜ੍ਹੀ ਹੁੰਦੀ, ਕੰਮ ਵੱਡਾ ਛੋਟਾ ਨਹੀਂ ਹੁੰਦਾ ਗਾ।
ਹਾਂ। ਬਿਲਕੁਲ।
ਕੋਈ ਬੇਇੱਜ਼ਤੀ ਨਹੀਂ ਹੁੰਦੀ, ਮਿਹਨਤ ਕਰੇ ਬੰਦਾ, ਮਿਹਨਤ ਕਰਨ 'ਚ ਡਰ ਹੀ ਕੋਈ ਨਹੀਂ।
ਹੂੰ। ਬਿਲਕੁਲ।
ਹਾਂਜੀ ਹਾਂਜੀ।
ਤੇ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਹੈ ਨਾ, ਛੋਟੀ ਉਮਰ ਦੇ ਵਿੱਚ ਹੀ ਕਹਿੰਦੇ ਕੰਮ ਨਹੀਂ ਹੈਗਾ ਆਪਣਾ punjab ਦੇ ਵਿੱਚ, ਰੁਜ਼ਗਾਰ ਨਹੀਂ ਹੈਗਾ, ਸਾਰੇ ਬਾਹਰ ਜਾ ਰਹੇ ਨੇ। ਕੀ ਲੱਗਦਾ, ਕੀ ਕਮੀ ਲੱਗਦੀ ਹੈ ਕਿ ਬੱਚੇ ਬਾਹਰ ਜਾ ਰਹੇ ਨੇ?
ਬਹੁਤ ਕੰਮ ਹੈ ਜੀ ਇੱਥੇ, ਕੰਮ ਜੇ ਬੰਦਾ ਕਰੇ ਫੇਰ ਹੈ।
ਹੂੰ।
ਸਭ ਰੁਜ਼ਗਾਰ ਹੈਗੇ ਇੱਥੇ, ਜੇ ਕੰਮ ਮਿਹਨਤ ਕਰੇ ਫੇਰ ਹੀ ਹੈ ਨਾ।
ਹੂੰ।
ਮਿਹਨਤ ਆਪਣੀ ਆ ਯੂਪੀ ਵਾਲਿਆਂ ਨੂੰ, ਬਿਹਾਰ ਵਾਲਿਆਂ ਨੂੰ ਦਿੱਤੇ ਵੇ ਸਾਰੇ ਕੰਮ।
ਬਿਲਕੁਲ।
ਹਾਂਜੀ ਹਾਂਜੀ, ਆਪਣੇ ਨਹੀਂ ਕਰਦੇ ਗੇ, ਬਾਹਰ ਨੂੰ ਭੱਜਦੇ, ਉੱਥੇ ਜਾ ਕੇ ਵੀ ਤਾਂ ਆਹੀ ਕਰਨਾ, ਉੱਥੇ ਪਲੇਟਾਂ ਹੀ ਮਾਂਜਦੇ ਜਾ ਕੇ।
ਹੂੰ। ਬਿਲਕੁਲ। ਹਾਂ ਹਾਂ। ਤੁਸੀਂ ਬਾਹਰ ਗਏ ਹੋ, ਤੁਸੀਂ ਦੇਖਿਆ ਵੀ ਸਾਡੇ ਇੰਡੀਅਨ ਬੱਚੇ ਜਿਹੜੇ ਸਾਡੇ punjab ਤੋਂ, ਸਾਡੇ ਭਾਰਤ ਤੋਂ ਜਾ ਰਹੇ ਨੇ, ਉੱਥੇ ਜਾ ਕੇ ਭਾਂਡੇ ਸਾਫ਼ ਕਰ ਰਹੇ ਨੇ ਜਾਂ ਕੁਝ ਹੋਰ ਕੰਮ ਕਰ ਰਹੇ ਨੇ?
ਅਤੇ ਇੱਥੇ ਇੱਥੇ ਵੀ ਕਰਦੇ। ਆਏਂ ਜੀ, ਉੱਥੇ ਸਾਰੇ ਹੀ ਕੰਮ ਕਰਨੇ ਪੈਂਦੇ ਆ, ਉੱਥੇ ਸ਼ਰਮ ਨਹੀਂ ਕਰਦਾ ਕੋਈ, ਇੱਥੇ ਸ਼ਰਮ ਕਰਦੇ ਆ, ਸਭ ਕੰਮ ਕਰਨੇ ਪੈਂਦੇ।
ਹੂੰ। ਅੱਛਾ, ਸਭ ਤੋਂ ਜ਼ਿਆਦਾ ਅਫਸੋਸ ਕਿਸ ਚੀਜ਼ ਦਾ ਹੁੰਦਾ ਜਦੋਂ ਆਪਾਂ ਬਾਹਰ ਜਾਂਦੇ ਹਾਂ, ਆਪਣੇ ਬੱਚਿਆਂ ਨੂੰ ਜਿਹੜੇ ਕਿ 20-20, 30-30 ਲੱਖ ਰੁਪਏ ਲਾ ਕੇ ਬਾਹਰ ਜਾਂਦੇ ਨੇ ਤੇ ਉਹਨਾਂ ਨੂੰ ਇਸ ਤਰੀਕੇ ਦਾ ਕੰਮ ਕਰਦੇ ਹੋਏ ਦੇਖਦੇ, ਕਿੱਦਾਂ ਦਾ ਉਸ ਤਰੀਕੇ ਨਾਲ ਫੀਲ ਹੁੰਦਾ ਹੈ?
ਮੈਂ ਇਸ ਲਾਈਨ 'ਚ ਇਕੱਲਾ ਹੁੰਦਾ ਸੀਗਾ ਪਹਿਲਾਂ, ਅੱਜ ਵੇਖੋ ਮੈਨੂੰ ਦੇਖ ਦੇਖ ਕੇ ਕਿੰਨੀਆਂ ਆਪਣਾ ਸਟਾਲਾਂ ਲੱਗ ਗਈਆਂ, ਬਹੁਤ ਲੱਗ ਗਈਆਂ, ਸਿਰੇ ਤੱਕ ਲੱਗ ਗਿਆ।
ਹਾਂ, ਬਿਲਕੁਲ।
ਮੈਂ ਇਕੱਲਾ ਹੁੰਦਾ ਸੀ ਇੱਥੇ, ਮੈਨੂੰ ਆ ਪੰਜਵਾਂ ਸਾਲ ਹੋ ਗਿਆ।
ਹਾਂ। ਅੱਛਾ, ਪੰਜਵਾਂ ਸਾਲ ਹੋ ਗਿਆ।
ਹਾਂਜੀ ਹਾਂਜੀ, ਚਲੋ ਵੇਖ ਵੇਖ ਕੇ ਲੋਕ ਮਿਹਨਤ ਕਰਨ ਲੱਗੇ ਆ, ਬਹੁਤ ਵਧੀਆ।
ਹਾਂ।
ਇੱਥੇ ਮਿਹਨਤ ਕਰਨੀ ਚਾਹੀਦੀ ਬੰਦੇ ਨੂੰ।
ਹੂੰ
ਕਈ ਕੰਮ ਹੈਗੇ ਆ, ਫਰੂਟ ਲਾ ਲੈਣਾ, ਹੋਰ ਸਟਾਲ ਲਾ ਲੈਣ, ਬਹੁਤ ਕੰਮ ਕਰਨ ਨੂੰ ਆ।
ਹੂੰ
ਜਿਵੇਂ ਯੂਪੀ ਬਿਹਾਰ ਵਾਲੇ ਵੀ ਤਾਂ ਬਹੁਤ ਕੰਮ ਕਰ ਰਹੇ ਨਾ, ਆਪਣੇ ਵੀ ਲੋਕਾਂ ਨੂੰ ਕਰਨਾ ਚਾਹੀਦਾ ਕੰਮ, ਬਾਹਰ ਨੂੰ ਨਾ ਭੱਜਣ, ਇੱਥੇ ਕੰਮ ਕਰਨ।
ਹੂੰ। ਕਰਨਾ ਚਾਹ ਹਾਂ,
ਆਪਣੇ ਬਹੁਤ ਵਧੀਆ ਮੁਲਕ ਹੈਗਾ, ਕੰਮਕਾਰ ਵੀ ਬਹੁਤ ਹੈਗੇ।
ਬਿਲਕੁਲ।
ਜਿਹਨੇ ਨਹੀਂ ਕਰਨਾ ਉਹ ਕਹਿੰਦਾ ਕੰਮ ਹੀ ਹੈ ਨਹੀਂ, ਕੰਮ ਮਿਲਦਾ ਨਹੀਂ।
ਬਾਪੂ ਜੀ, ਬਿਲਕੁਲ।
ਬਹੁਤ ਕੰਮ ਹੈ, ਬੜੇ ਮੌਜਾਂ ਨਾਲ, ਬੜੀ ਖੁਸ਼ੀ ਨਾਲ ਇੱਥੇ ਟਾਈਮ ਪਾਸ ਬਹੁਤ ਵਧੀਆ ਹੁੰਦਾ।
ਹਾਂ ਹਾਂ। ਤੇ
2-2.5 ਘੰਟੇ ਲਾਈਦੇ ਇੱਥੇ ਅਤੇ ਬਹੁਤ ਮਤਲਬ।
ਜ਼ਿੰਦਗੀ ਦਾ ਹਰ ਰੋਜ਼ ਇੱਕ ਨਾ ਇੱਕ ਦਿਨ ਨਿਕਲ ਜਾਂਦਾ ਹੈ।
ਹਾਂਜੀ ਹਾਂਜੀ, ਬਹੁਤ ਵਧੀਆ, ਸਰੀਰ ਤੰਦਰੁਸਤੀ ਨਹੀਂ।
ਅੱਛਾ, ਲੋਕਾਂ ਵੱਲੋਂ ਕਿੰਨਾ ਕੁ ਪਿਆਰ ਜਿਹੜਾ ਹੈ ਮਿਲਦਾ ਹੈ?
ਬਹੁਤ ਹੈ ਜੀ ਪਿਆਰ ਲੋਕਾਂ ਵੱਲੋਂ, ਬਹੁਤ।
ਜਾਣ ਪਛਾਣ ਹੋ ਗਈ ਹੈ?
ਹਾਂ, ਬਹੁਤ ਪਛਾਣ ਹੈ, ਜਾਣ ਪਛਾਣ। ਜਿਹੜੀ ਮਰਜ਼ੀ ਦੁਕਾਨ 'ਤੇ ਜਾ ਵੜੀਏ ਲੁਧਿਆਣੇ 'ਚ, ਹਰੇਕ ਬੰਦਾ ਮੈਨੂੰ ਜਾਣਦਾ।
ਕਿਆ ਬਾਤ ਹੈ!
ਹਾਂਜੀ ਹਾਂਜੀ
ਮਤਲਬ 5 ਸਾਲਾਂ ਤੋਂ ਸਾਰੀ ਜਾਣ ਪਛਾਣ ਬਣਾ ਲਈ ਹੈ।
ਹਾਂਜੀ, ਸਭ ਸਭ ਬਹੁਤ ਜਾਣ ਪਛਾਣ।
ਅੱਛਾ, ਏਦਾਂ ਹੁੰਦਾ ਹੈ ਕਿ ਲੋਕੀ ਆ ਕੇ ਕਹਿਣ ਕਿ ਅਸੀਂ ਉਸ ਹੋਟਲ ਦੇ ਵਿੱਚ ਬੈਠੇ ਸੀ, ਉਹ ਖਾਣਾ ਛੱਡ ਕੇ ਅਸੀਂ ਸਪੈਸ਼ਲੀ ਤੁਹਾਡੇ ਕੋਲ ਆਏ ਹਾਂ, ਜਾਂ ਫਿਰ ਇੰਨੀ ਦੂਰ ਤੋਂ ਅਸੀਂ ਆਏ ਹਾਂ, ਲੁਧਿਆਣੇ ਤੋਂ ਬਾਹਰ ਦੇ ਆਏ ਹਾਂ?
ਨਹੀਂ, ਬਹੁਤ ਆਪਣੇ ਕੋਲੇ ਤਾਂ ਬਾਹਰੋਂ ਜਿਹੜੇ ਕੋਈ ਮੋਗੇ ਤੋਂ ਵੀ ਆਉਂਦੇ ਨਾ, ਦਵਾਈ ਲੈਣ ਆਉਂਦੇ ਇੱਥੇ, ਘੁੰਮ ਕੇ ਆਏ ਦੀ ਖਾ ਕੇ ਜਾਂਦੇ ਮੇਰੇ ਕੋਲ।
ਹਾਂ। ਕਿਆ ਬਾਤ ਹੈ!
ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਆ ਜੀ।
ਬਹੁਤ ਦੂਰੋਂ ਦੂਰੋਂ।
ਹਾਂਜੀ ਹਾਂਜੀ, ਇਹ ਚੁੱਲ੍ਹੇ ਦਾ ਸਵਾਦ ਵੀ ਵੱਖਰਾ ਹੁੰਦਾ ਕੁਛ।
ਬਿਲਕੁਲ।
ਹਾਂਜੀ, ਆਪਾਂ ਸਿਆਲਾਂ 'ਚ ਸਾਗ ਹੁੰਦਾ ਆਪਣੇ ਕੋਲ, ਮੱਕੀ ਦੀ ਰੋਟੀ, ਸਾਗ, ਅਤੇ ਅੱਜ ਕੱਲ੍ਹ ਆਹ ਲੱਸੀ ਆ ਚਾਟੀ ਦੀ।
ਹਾਂ। ਜੀ। ਅੱਛਾ, ਮਤਲਬ ਕਿ ਰੋਜ਼ ਚੁੱਲ੍ਹੇ ਤੇ ਬਣਾਉਂਦੇ ਹੋ?
ਹਾਂਜੀ ਹਾਂਜੀ, ਰੋਜ਼ ਚੁੱਲ੍ਹਿਆਂ 'ਤੇ, ਚੁੱਲ੍ਹੇ ਆਪਣੇ ਲਾਏ ਆ, ਬਰਾਬਰ ਤਿੰਨ ਚੁੱਲ੍ਹੇ ਲੱਗੇ ਵੇ, ਚੁੱਲ੍ਹਿਆਂ 'ਤੇ ਬਣਾਉਣਾ ਸਾਰਾ ਕੁਛ।
ਹਾਂ। ਜੀ। ਕਿਆ ਬਾਤ ਹੈ!
ਹਾਂਜੀ,
ਕੋਈ ਮੈਸੇਜ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ?
ਵੈਸੇ ਤਾਂ ਆਹੀ ਆ ਜੀ, ਬਸ ਕੰਮ ਮਿਹਨਤ ਕਰਨ ਲੋਕ, ਕੋਈ ਸ਼ਰਮ ਨਹੀਂ ਹੁੰਦੀ ਆਪਦੇ ਕੰਮ 'ਚ।
ਹੂੰ। ਬਿਲਕੁਲ।
ਮਿਹਨਤ ਕਰਨ, ਰੱਜ ਕੇ ਰੋਟੀ ਖਾਣਗੇ, ਬੜਾ ਕੁਛ ਹੈਗਾ ਇੱਥੇ, ਪਰਮਾਤਮਾ ਨੇ ਬੜਾ ਕੁਛ ਦਿੱਤਾ ਕਿ ਨਹੀਂ, ਅਤੇ ਮਿਹਨਤ ਕਰਨੀ।
ਜੀ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਛੋਟੀ ਉਮਰਾਂ ਦੇ ਵਿੱਚ ਹੀ ਰੁਜ਼ਗਾਰ ਕਹਿੰਦੇ ਹੈ ਨਹੀਂ, ਪਰ ਨਸ਼ਿਆਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਨੇ ਜਾ ਰਹੇ ਨੇ, ਕੀ ਕਾਰਨ ਕੀ ਲੱਗਦਾ ਹੈ?
ਨਸ਼ੇ ਤਾਂ ਆਹੀ ਹੈ ਜੀ, ਲੋਕ ਕੰਮ ਨਹੀਂ ਕਰਦੇ ਗੇ ਅਤੇ ਨਸ਼ਿਆਂ 'ਚ ਤਾਂ ਹੀ ਪੈਂਦੇ ਜਿਹੜੇ ਕੰਮ ਨਹੀਂ ਕਰਦੇ।
ਹਾਂ।
ਪੜ੍ਹ ਕੇ ਹਟ ਜਾਂਦੇ, ਕਹਿੰਦੇ ਨੌਕਰੀ ਨਹੀਂ ਮਿਲਦੀ, ਸਾਨੂੰ ਬਾਹਰ ਭੇਜੋ, ਇੱਥੇ ਕੰਮ ਹੈ ਨਹੀਂ ਗਾ।
ਹੂੰ ਹੂੰ ਹੂੰ।
ਜੇ ਕੰਮ ਕਰਨ ਤਾਂ ਫਿਰ ਆਪੇ ਕੰਮ 'ਚ ਨਿਗਾਹ ਹੋ ਜੇ, ਬੰਦਾ ਨਸ਼ੇ ਲਈ ਨਾ ਜਾਵੇ।
ਬਿਲਕੁਲ।
ਆਹ ਗੱਲ।
ਸੋ ਇਹ ਕਹਾਣੀ ਸੀਗੀ ਬਾਪੂ ਜੀ ਦੀ, ਜਿਨ੍ਹਾਂ ਦੀ ਉਮਰ ਜਿਹੜੀ ਹੈ 62 ਸਾਲ ਦੀ ਹੈ। ਇਸ ਉਮਰ ਦੇ ਵਿੱਚ ਜਿਹੜੀ ਹੈ ਕਿ ਰੋਡ ਦੇ ਕਿਨਾਰੇ ਜਿਹੜੇ ਖੜ ਕੇ ਕੜੀ ਰਾਜਮਾ ਵੇਚ ਰਹੇ ਨੇ। ਬਹੁਤ ਜ਼ਿਆਦਾ ਕਿਰਤ ਕਰਨ ਦੀ ਇਹਨਾਂ ਦੇ ਅੰਦਰ ਜਿਹੜੀ ਹੈ ਆਪਾਂ ਕਹਿ ਸਕਦੇ ਇੱਛਾ ਹੈ, ਕਿਉਂਕਿ ਅੱਜ ਕੱਲ੍ਹ ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਸਾਰੇ ਕਹਿੰਦੇ ਸਾਡੇ ਕੋਲ ਰੁਜ਼ਗਾਰ ਨਹੀਂ ਹੈਗਾ, ਸਾਡੇ ਕੋਲ ਕੁਛ ਨਹੀਂ ਹੈਗਾ। ਪਰ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਜਾਂ ਭਾਰਤ ਦੇ ਕਿਸੇ ਵੀ ਹਿੱਸੇ ਦੀ ਗੱਲ ਕਰੀਏ, ਕਿਤੇ ਵੀ ਜਿਹੜੇ ਰੁਜ਼ਗਾਰ ਦੀ ਘਾਟ ਨਹੀਂ ਹੈਗੀ। ਜੇਕਰ ਤੁਸੀਂ ਤੁਹਾਡੇ ਮਨ ਨਾਲ ਕੰਮ ਕਰਨ ਦਾ, ਕੰਮ ਜਿਹੜਾ ਹੈ ਕਿਤੇ ਮਰਜ਼ੀ ਵੀ ਤੁਹਾਨੂੰ ਮਿਲ ਸਕਦਾ ਆ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਗੁਰਪ੍ਰੀਤ ਨਾਲ।